ਪਿੰਡ ਘੁੱਦਾ ਅਤੇ ਇਲਾਕੇ ਦੇ ਲੋਕਾਂ ਵੱਲੋਂ ਸਬ ਡਿਵੀਜ਼ਨ ਪੱਧਰ ਘੁੱਦਾ ਹਸਪਤਾਲ ਦੇ ਵਿੱਚ ਇੱਕ ਇਕੱਠ ਕੀਤਾ ਗਿਆ ਹੈ। ਇਸ ਇਕੱਠ ਕਰਨ ਦਾ ਇਹਨਾਂ ਦਾ ਕੀ ਮਕਸਦ ਕੀ ਹੈ, ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹਨ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਰਮੇਲ ਸਿੰਘ ਹੈ ਜੀ।
ਹਰਮੇਲ ਜੀ, ਅੱਜ ਤੁਸੀਂ ਇੱਥੇ ਇਕੱਠ ਕਰਿਆ, ਕੀ ਮਾਮਲਾ ਕੀ ਆ?
ਮਾਮਲਾ ਤਾਂ ਸਾਡੇ ਡਾਕਟਰ ਸੀ ਜੀ, ਪ੍ਰਦੀਪ ਆਰਥੋ ਦੇ, ਚੰਗੇ ਡਾਕਟਰ ਸੀ, ਡਿਊਟੀ ਤੋਂ ਉੱਤੋਂ ਦੀ ਹੋ ਕੇ ਕੰਮ ਕਰਦੇ ਸੀ, ਇੱਥੇ ਲੋਕਾਂ ਦੀ ਭਲਾਈ ਦਾ ਕੰਮ ਕਰਦੇ ਸੀ। ਉਹਨਾਂ ਦੀ ਬਦਲੀ ਹੋ ਗਈ ਸੀ, ਉਹਦੇ ਸੰਬੰਧ 'ਚ ਇੱਥੇ ਇਕੱਠੇ ਹੋਏ ਸੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਦੁਬਾਰੇ ਇਹਨਾਂ ਨੂੰ ਇੱਥੇ ਲਿਆਂਦਾ ਜਾਵੇ ਤੇ ਲੋਕਾਂ ਦੀ ਜਿਹੜੀ ਸਿਹਤ ਸਹੂਲਤ ਆ ਉਹ ਬਰਕਰਾਰ ਰਹੇ।
ਜੇਕਰ ਤੁਹਾਡੀ ਇਹ ਮੰਗ ਪਿੰਡ ਵਾਲਿਆਂ ਦੀ ਨਹੀਂ ਮੰਨੀ ਜਾਂਦੀ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਅਸੀਂ ਫਿਰ ਅਗਲਾ ਸਟੈਪ ਪੱਟਾਂਗੇ, ਸਰਕਾਰ ਦੇ ਦੁਆਰੇ ਜਾਵਾਂਗੇ ਤੇ ਦੁਬਾਰੇ ਇਹਨੂੰ ਲਿਆਉਣ ਦੀ ਫਿਰ ਕੋਸ਼ਿਸ਼ ਕਰਾਂਗੇ।
ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ?
ਰਜਿੰਦਰ ਢਿੱਲੋਂ ਜੀ।
ਢਿੱਲੋਂ ਸਾਹਿਬ, ਅੱਜ ਤੁਸੀਂ ਇਕੱਠ ਕਰਿਆ ਸਿਵਲ ਹਸਪਤਾਲ ਘੁੱਦਾ ਦੇ ਵਿੱਚ, ਕੀ ਮਾਮਲਾ ਕੀ ਹੈ?
ਮਾਮਲਾ ਜੀ ਡਾਕਟਰ ਪ੍ਰਦੀਪ ਆਰਥੋ ਦੇ ਡਾਕਟਰ ਆ, ਉਹਨਾਂ ਦੀ ਇੱਥੋਂ ਬਦਲੀ ਹੋਈ ਹੈ ਤੇ ਕੁਝ ਕਾਰਨਾਂ ਕਰਕੇ ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਜਾਂ ਉਹਨਾਂ ਨੂੰ ਮਰੀਜ਼ ਜ਼ਿਆਦਾ ਹੋਣ ਕਰਕੇ ਕੁਝ ਕੋਈ ਉਹਨਾਂ ਨੂੰ ਦਿੱਕਤਾਂ, ਕੋਈ ਸਟਾਫ ਵੱਲੋਂ ਜਿਵੇਂ ਲੋਕਾਂ ਦੀ ਅਸੀਂ ਪੱਖ ਦੇਖਿਆ, ਉਹਨਾਂ ਨੂੰ ਇੱਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹ ਕਹਿੰਦੇ ਵੀ ਮੈਥੋਂ ਇਹ ਚੀਜ਼ਾਂ ਦਾ ਨਹੀਂ ਸਹਿਣ ਨਹੀਂ ਹੁੰਦਾ ਤੇ ਅਸੀਂ ਇਸ ਚੀਜ਼ ਨੂੰ ਕਹਿੰਦੇ ਵੀ ਮੈਂ ਇਸ ਹਸਪੀਟਲ 'ਚੋਂ ਆਪਣੀ ਬਦਲੀ ਕਰਾਉਣ ਲਈ ਕੋਈ ਉਹਨੇ ਆਪਣੀ ਅਪਰੋਚ ਕਰੀ ਤਾਂ ਆਪਾਂ ਇੱਥੋਂ ਚਲਾ ਗਏ।
ਤੁਹਾਡਾ ਪਿੰਡ ਦੇ ਲੋਕਾਂ ਦਾ ਇਕੱਠ ਕਰਨ ਦਾ ਇਸ ਹਸਪਤਾਲ ਦੇ ਵਿੱਚ ਅੱਜ ਕੀ ਮਕਸਦ ਸੀ?
ਡਾਕਟਰ ਪ੍ਰਦੀਪ ਬਾਂਸਲ ਨੂੰ ਵਾਪਸ ਲਿਆਉਣ ਦਾ ਸਾਡਾ ਸਾਰਿਆਂ ਦਾ ਇਹੀ ਵਿਚਾਰ ਆ ਵੀ ਉਹਨਾਂ ਨੂੰ ਚੰਗੇ ਡਾਕਟਰ ਆ, ਸਾਨੂੰ ਘਰੇ ਸਹੂਲਤ ਮਿਲਦੀ ਹੈ ਬੈਠਿਆਂ ਨੂੰ, ਹਰ ਨਾਲ ਉਹ ਚੰਗਾ ਹਰ ਇੱਕ ਨੂੰ ਟਰੀਟ ਕਰਦੇ ਆ। ਅਸੀਂ ਇਹੀ ਕਹਿੰਦੇ ਆ ਵੀ ਉਹ ਵਾਪਸ ਆਉਣਾ ਚਾਹੀਦਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਵੀ ਸਾਡੇ ਜਿਹੜੇ ਡਾਕਟਰ ਸਾਹਿਬ ਆ ਉਹਨਾਂ ਨੂੰ ਸਾਡੇ ਹਸਪੀਟਲ ਘੁੱਦਾ ਵਿੱਚ ਵਾਪਸ ਲਿਆਂਦਾ ਜਾਵੇ ਤੇ ਜੋ ਉਹਨਾਂ ਨਾਲ ਕੋਈ ਹਰ ਸਟਾਫ ਨੂੰ ਸਰਕਾਰ ਵੱਲੋਂ ਖਿੱਚਿਆ ਜਾਵੇ ਜਾਂ ਐਸਐਮਓ ਸਾਹਿਬ ਜੋ ਵੀ ਆ ਇਹਨਾਂ ਦਾ ਸੀਨੀਅਰ ਅਫਸਰ ਆ, ਉਹ ਉਹਨਾਂ ਨਾਲ ਕੋਆਪਰੇਟ ਕਰਕੇ ਚੱਲਣ ਤਾਂ
ਜੇਕਰ ਤੁਹਾਡੀ ਕੋਈ ਨਹੀਂ ਮੰਗ ਮੰਨੀ ਜਾਂਦੀ ਸਰਕਾਰ ਵੱਲੋਂ ਜਾਂ ਵਿਭਾਗ ਵੱਲੋਂ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਜੀ ਸਾਡਾ ਪਿੰਡ ਦੇ ਮੋਤਬਰ ਤੇ ਪਿੰਡ ਦੇ ਪਤਵੰਤੇ ਸੱਜਣ ਜੋ ਸਾਡੇ ਨਾਲ ਜਿਵੇਂ ਸਹਿਮਤ ਹੋਣਗੇ, ਅਸੀਂ ਅਗਲੀ ਕਾਰਵਾਈ ਜੋ ਅੱਗੇ ਉੱਪਰ ਜਾਣਾ ਪਿਆ, ਕਿਤੇ ਵੀ ਜਾਣਾ ਪਿਆ, ਅਸੀਂ ਜਾਵਾਂਗੇ। ਆਪਣੇ ਹਸਪਤਾਲ ਨੂੰ ਅਸੀਂ ਬਚਾਉਣ ਦੀ ਪੂਰੀ ਜ਼ੋਰ ਕੋਸ਼ਿਸ਼ ਕਰਾਂਗੇ।
ਹਾਂਜੀ ਬਾਈ ਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਜੀ, ਅੱਜ ਕੀ ਮਾਮਲਾ ਕੀ ਹੋਇਆ ਕਿ ਘੁੱਦਾ ਸਿਵਲ ਹਸਪਤਾਲ ਦੇ ਵਿੱਚ ਤੁਸੀਂ ਇਕੱਠ ਕੀਤਾ?
ਇਹਦਾ ਜੀ ਸਾਡੇ ਡਾਕਟਰ ਸੀ ਪ੍ਰਦੀਪ ਬਾਂਸਲ ਜੀ, ਬਹੁਤ ਚੰਗੇ ਆਰਥੋ ਦੇ ਡਾਕਟਰ ਸੀਗੇ, ਉਹਨਾਂ ਦੀ ਟਰਾਂਸਫਰ ਹੋ ਗਈ। ਉਹਦੇ ਕਰਕੇ ਅਸੀਂ ਇਕੱਠ ਕਰਿਆ ਸੀ ਵੀ ਡਾਕਟਰ ਸਾਹਿਬ ਨੂੰ ਲੈ ਕੇ ਆਈਏ, ਜਿਵੇਂ ਵੀ ਆ ਸਕਦੇ ਆ ਡਾਕਟਰ ਸਾਹਿਬ, ਉਹਨਾਂ ਨੂੰ ਮੰਗਾਈਏ ਆਪਾਂ। ਅੱਜ ਪਿੰਡ ਦੇ ਮੋਹਤਬਰ ਬੰਦਿਆਂ ਦਾ ਇਕੱਠ ਰੱਖਿਆ ਸੀਗਾ ਜੀ।
ਤੇ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਸਾਡੇ ਡਾਕਟਰ ਸਾਹਿਬ ਜਿਹੜੇ ਇੱਥੇ ਦੁਬਾਰੇ ਆ ਜਾਣ, ਪ੍ਰਦੀਪ ਬਾਂਸਲ ਜੀ ਬਹੁਤ ਚੰਗੇ ਡਾਕਟਰ ਹੈ, ਤੇ ਅਸੀਂ ਤਾਂ ਜੀ ਆਉਣੇ ਚਾਹੀਦੇ ਦੁਬਾਰੇ। ਹੁਣ ਦੇਖੋ, ਰਾਤ ਨੂੰ ਐਮਰਜੈਂਸੀ ਡਿਊਟੀ ਵੇਲੇ ਅਸੀਂ ਖੁਦ ਇੱਥੇ ਸਾਡੇ ਰਿਸ਼ਤੇਦਾਰਾਂ ਦਾ ਗੋਡੇ ਦਾ ਆਪਰੇਸ਼ਨ ਹੋਇਆ ਸੀ, ਅਸੀਂ ਰਾਤ ਨੂੰ ਆਏ 9 ਵਜੇ, OPD 'ਚ ਵੀ 50 ਬੰਦੇ ਬਿਨਾਂ ਪਰਚੀ ਤੋਂ ਵੀ ਉਹਨਾਂ ਨੇ ਦੇਖੇ, ਪਰ ਉਹਦਾ ਸਹਿਯੋਗ ਨਹੀਂ ਦੇ ਰਿਹਾ ਸਟਾਫ ਨਾਲ ਦਾ, ਉਹ ਉਹਨੂੰ ਪਰੇਸ਼ਾਨ ਕਰ ਰਿਹਾ। ਉਹ ਮੇਰੀ ਫੋਨ ਤੇ ਵੀ ਗੱਲ ਹੋਈ ਡਾਕਟਰ ਸਾਹਿਬ ਨਾਲ, ਉਹ ਕਹਿੰਦਾ ਯਾਰ ਨਾ ਤਾਂ ਕੋਈ ਐਕਸਰੇ ਕਰਦਾ ਮੇਰੇ ਆਖੇ ਤੋਂ, ਜਾਣਬੁੱਝ ਕੇ ਖਰਾਬ ਕਰਦੇ ਉਹਨੂੰ। ਵਿੱਚ ਸਟਾਫ ਦੇ ਦੋ ਚਾਰ ਬੰਦੇ ਆ, ਉਹ ਖਰਾਬ ਕਰਦੇ ਆ, ਕਿਸੇ ਮਰੀਜ਼ ਨੂੰ ਸਹੀ ਨਹੀਂ ਬੋਲਦੇ। ਮੇਰੇ ਨਾਲ ਇੱਕ ਵਾਰੀ ਖੁਦ ਹੋਈ ਹੈ ਇੱਥੇ, ਇੱਕ ਮੈਡਮ ਨੇ ਸਾਡੀ ਬੇਇੱਜ਼ਤੀ ਕਰਕੇ ਤੋਰਿਆ ਸਾਨੂੰ ਉੱਥੇ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਮੰਗ ਕਰਦੇ ਹੋ?
ਵੀ ਸਾਡੇ ਡਾਕਟਰ ਪ੍ਰਦੀਪ ਬਾਂਸਲ ਜੀ ਜਿਹੜੇ ਵਧੀਆ ਡਾਕਟਰ ਹੈ, ਉਹ ਸਾਡੇ ਹਸਪਤਾਲ 'ਚ ਆਉਣ, ਜਿਹੜੇ ਸਟਾਫ ਦੇ ਮਿਸਬਿਹੇਵੀਅਰ ਵਾਲੇ ਬੰਦੇ ਆ ਉਹ ਬਦਲੇ ਜਾਣ। ਉਹਨਾਂ ਦਾ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਹੈ ਜੀ, ਉਹ ਇੱਥੇ ਚੰਗੇ ਬੰਦੇ ਨੂੰ ਖੜਨ ਨਹੀਂ ਦਿੰਦੇ।
ਜੇਕਰ ਤੁਹਾਡੀ ਮੰਗ ਵਿਭਾਗ ਵੱਲੋਂ ਜਾਂ ਸਰਕਾਰ ਵੱਲੋਂ ਨਹੀਂ ਮੰਨੀ ਜਾਂਦੀ ਤਾਂ ਤੁਹਾਡਾ ਪਿੰਡ ਵਾਲਿਆਂ ਦਾ ਅਗਲਾ ਸੰਘਰਸ਼?
ਪਿੰਡ ਵਾਲਿਆਂ ਨਾਲ ਮਿਲ ਕੇ ਜੀ ਕੋਈ ਬਣਾਵਾਂ ਅਗਲੀ ਰਣਨੀਤੀ ਕੀ ਬਣਦੀ ਹੈ ਜੀ। ਫਿਰ ਜਿੰਦੇ ਲਾਉਣਾ ਪਊ ਜੀ, ਜਦੋਂ ਸਾਡਾ ਚੰਗਾ ਕੋਈ ਇੱਥੇ ਹਸਪੀਟਲ ਡਾਕਟਰ ਹੀ ਨਾ ਹੋਇਆ, ਫਿਰ ਇੱਥੇ ਅਸੀਂ ਕਰਨਾ ਕੀ ਹੈ? ਕਬੂਤਰਾਂ ਲੱਗ ਜਾਣਗੇ ਜੀ। ਇੰਨੀ ਮਿਹਨਤ ਕਰੀ ਹੈ ਕਲੱਬ ਨੇ, ਦੇਖੋ 5-6 ਲੱਖ ਰੁਪਈਆ ਪੱਲਿਓਂ ਪਿੰਡ ਚੋਂ ਪੈਸੇ ਇਕੱਠੇ ਕਰਕੇ ਅਸੀਂ ਇੱਥੇ ਮਾਲੀ ਰੱਖਿਆ ਆ। ਤੁਸੀਂ ਦੇਖਿਆ ਸਾਰੇ ਕਿੰਨੇ ਸੋਹਣੇ ਅਸੀਂ ਗਰਾਊਂਡ ਬਣਾਏ ਆ, ਪਾਰਕ ਬਣਾਏ ਆ, ਲੰਗਰ ਦੀ ਵਿਵਸਥਾ ਹੋਈ ਹੈ, ਸਾਡੇ ਲੰਗਰ ਬਣਦਾ ਹੈ। ਚਾਹ ਦਾ ਸਵੇਰੇ ਸਾਡੇ ਇੱਕ ਚੇਅਰਮੈਨ ਸਾਹਿਬ ਆ, ਸਵੇਰੇ ਚਾਹ ਲੈ ਕੇ ਆਉਂਦੇ ਆ 5 ਵਜੇ। ਕੁੱਲ ਮਿਲਾ ਕੇ ਜੀ ਲਾਸਟ ਵਾਲੀ ਤੁਹਾਨੂੰ ਦੱਸਦਾ, ਚੇਅਰਮੈਨ ਸਾਹਿਬ ਸਵੇਰੇ ਚਾਹ ਲੈ ਕੇ ਆਉਂਦੇ ਆ 5 ਵਜੇ। ਇੱਥੋਂ ਅੰਦਰਲੇ ਜਿਹੜਾ ਸਟਾਫ ਹੈ, ਇਹੀ ਕਿਹਾ ਵੀ ਬੇਨਤੀ ਕਰੇ ਵੀ ਮੈਂ ਲੀਡਰ ਬੰਦਾ, ਉਹ 5-10 ਵਜੇ ਕਿਤੇ 11 ਵਜੇ ਘਰੇ ਆਉਂਦਾ ਹੈ। ਉਹ ਰਾਤ ਨੂੰ ਪਹਿਲਾਂ ਮਰੀਜ਼ ਗਿਣ ਕੇ ਜਾਂਦਾ, ਫਿਰ ਚਾਹ ਲੈ ਕੇ ਆਉਂਦਾ ਸਵੇਰੇ। ਉਹਨੂੰ ਫੋਨ ਤੇ ਦੱਸਦੇ ਨਹੀਂ, ਮੈਸੇਜ ਵੀ ਨਹੀਂ ਪਾਉਂਦੇ ਵੀ ਉਹ ਤਾਂ ਪਰੇਸ਼ਾਨ ਆ ਵੀ ਯਾਰ ਕਿਉਂ ਚਾਹ ਲੈ ਕੇ ਆਉਂਦਾ, ਉਹਨੇ ਮਰੀਜ਼ ਵੱਧਦਾ ਜਿਹਨੇ ਸਾਨੂੰ ਨਹੀਂ ਕੇਅਰ ਕਰਨੀ ਪੈਂਦੀ ਹੈ। ਜਾਣਬੁੱਝ ਕੇ ਪਰੇਸ਼ਾਨ ਕਰਦੇ ਆ।
ਤਾਂ ਪਿੰਡ ਦੇ ਹੋਰ ਲੋਕ ਵੀ ਮੌਜੂਦ ਹਨ। ਕੀ ਨਾਮ ਕੀ ਤੁਹਾਡਾ?
ਹੇਮਰਾਜ ਜੀ।
ਹੇਮਰਾਜ ਜੀ, ਅੱਜ ਤੁਸੀਂ ਇਕੱਠ ਕਰਿਆ, ਕੀ ਮਾਮਲਾ ਕੀ ਇੱਥੇ?
ਮਾਮਲਾ ਜਿਹਾ ਐ ਸੀ ਜੀ, ਡਾਕਟਰ ਪ੍ਰਦੀਪ ਸੀ, ਬਹੁਤ ਚੰਗਾ ਬੰਦਾ ਸੀ ਤੇ ਡਾਕਟਰ ਸਾਹਿਬ ਚੰਗੇ ਸੀ। ਸਾਰੇ ਜ਼ਿਲ੍ਹੇ ਨੂੰ, ਸਾਰੇ ਰਾਜਸਥਾਨ ਦੇ ਸਾਰੇ ਇੱਥੇ ਲੋਕ ਆ ਕੇ ਉਹ ਚੰਗੀਆਂ ਮਤਲਬ ਚੰਗੀ ਗਾਈਡ ਕਰਦੇ ਸੀ ਤੇ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਦੁੱਖ ਹੈ ਵੀ ਡਾਕਟਰ ਪ੍ਰਦੀਪ ਦੀ ਬਦਲੀ ਹੋ ਗਈ। ਤੇ ਦੂਜਾ ਕੋਈ ਦੋ ਚਾਰ ਸਟਾਫ ਦੇ ਉਹਨਾਂ ਨੂੰ ਮੁਲਾਜ਼ਮ ਸੀ, ਉਹ ਤੰਗ ਕਰਦੇ ਸੀ, ਕੋਈ ਬਿਨਾਂ ਮਤਲਬ ਸਹੀ ਉਹਨਾਂ ਦਾ ਕੰਮ ਨਹੀਂ ਕਰਦੇ ਸੀ। ਅਸੀਂ ਸੀਐਮਓ ਬਠਿੰਡਾ ਸਾਹਿਬ ਨੂੰ, ਚੰਡੀਗੜ੍ਹ ਵਾਲੇ ਨੂੰ, ਭਗਵੰਤ ਮਾਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਦੀ ਪੂਰੀ ਖੋਜ ਕਰਕੇ, ਜਾਂਚ ਕਰਕੇ ਪ੍ਰਦੀਪ ਡਾਕਟਰ ਨੂੰ ਇੱਥੇ ਲਿਆਂਦਾ ਜਾਵੇ ਤੇ ਚੰਗੇ ਡਾਕਟਰ ਲਿਆਂਦੇ ਜਾਣ, ਮਾੜੇ ਡਾਕਟਰਾਂ ਨੂੰ ਇੱਥੋਂ ਬਦਲਿਆ ਜਾਵੇ। ਸਾਡੇ ਇਲਾਜ ਇੱਥੇ ਸਹੀ ਨਹੀਂ ਹੁੰਦਾ, ਸਾਨੂੰ ਬਠਿੰਡੇ ਜਾਣਾ ਪੈਂਦਾ, ਸੰਗਤ ਜਾਣਾ ਪੈਂਦਾ ਤੇ ਮਰੀਜ਼ਾਂ ਨੂੰ ਇਸੇ ਵਾਸਤੇ ਇਹ ਬਾਦਲ ਸਾਹਿਬ ਨੇ ਬਣਾਇਆ ਸੀ। ਤੇ ਸਾਨੂੰ ਬਹੁਤ ਵੱਡਾ ਦੁੱਖ ਹੈ ਵੀ ਸਾਨੂੰ ਇਹ ਕੋਈ ਇਸ ਗੱਲ ਦਾ ਵੀ ਜੇ ਪ੍ਰਦੀਪ ਡਾਕਟਰ ਨਾ ਆਇਆ, ਚੰਗੇ ਡਾਕਟਰ ਨਾ ਆਏ, ਤਾਂ ਸਾਨੂੰ ਇਹ ਨਰਕ ਦੀ ਜ਼ਿੰਦਗੀ ਜਿਉਣੀ ਪਊਗੀ। ਬਾਕੀ ਇੱਥੇ ਸੈਂਟਰ ਯੂਨੀਵਰਸਿਟੀ ਜਿਹੜੀ ਹੈਗੀ ਹੈ, ਉਹ ਬੱਚੇ ਬਾਹਰੋਂ ਆਏ ਨੇ, ਸਟੇਟ ਕੇਰਲਾ, ਪੰਜਾਬ, ਸਾਰੀਆਂ ਸਟੇਟਾਂ ਚੋਂ ਆਏ ਨੇ ਬੱਚੇ, ਉਹ ਵੀ ਇੱਥੇ ਇਲਾਜ ਕਰਾਉਂਦੇ ਨੇ। ਉਹ ਬੜੇ ਅੱਜ ਔਖੇ ਨੇ। ਉਹ ਅੱਜ ਆਏ ਸੀ, ਉਹਨਾਂ ਨੂੰ ਗੋਡਿਆਂ ਬਾਰੇ ਪ੍ਰੋਬਲਮ ਸੀ ਤੇ ਮੈਨੂੰ ਮਿਲੇ ਉਹ। ਉਹ ਕਹਿੰਦੇ ਵੀ ਅੰਕਲ ਇੱਥੇ ਕੋਈ ਕੀ ਗੱਲ, ਡਾਕਟਰ ਕੋਈ ਚੰਗਾ ਹੈ ਨਹੀਂ। ਮੈਂ ਜੀ ਕੋਈ ਗੱਲ ਸਮੱਸਿਆ ਸੀ, ਡਾਕਟਰ ਸਾਹਿਬ ਨੇ ਬਦਲੀ ਕਰਾ ਗਏ। ਤੇ ਇਸ ਕਰਕੇ ਸੈਂਟਰ ਦੀ ਯੂਨੀਵਰਸਿਟੀ ਹੋਣ ਕਰਕੇ, ਸਾਰੇ ਇਲਾਕੇ ਦਾ ਵੱਡਾ ਇੱਥੇ ਇਕੱਠ ਹੋਣ ਕਰਕੇ ਤੇ ਪਿੰਡ ਦੀ ਇਹ ਅਪੀਲ ਹੈ ਕਿ ਪ੍ਰਦੀਪ ਡਾਕਟਰ ਨੂੰ ਲਿਆਂਦਾ ਜਾਵੇ, ਸਾਨੂੰ ਸਾਰੇ ਡਾਕਟਰ ਚੰਗੇ ਤੋਂ ਚੰਗੇ ਦਿੱਤੇ ਜਾਣ ਇੱਥੇ।
ਜੇਕਰ ਤੁਹਾਡੀ ਗੱਲ ਨਹੀਂ ਮੰਨੀ ਜਾਂਦੀ ਵਿਭਾਗ ਵੱਲੋਂ ਜਾਂ ਸਰਕਾਰ ਵੱਲੋਂ, ਡਾਕਟਰ ਪ੍ਰਦੀਪ ਦੀ ਬਦਲੀ ਇੱਥੇ ਨਹੀਂ ਦੁਬਾਰਾ ਕੀਤੀ ਜਾਂਦੀ, ਤਾਂ ਤੁਹਾਡਾ ਅਗਲਾ ਸੰਘਰਸ਼ ਕੀ?
ਸਾਡਾ ਸੰਘਰਸ਼ ਇਹ ਹੈ, ਸਰਦਾਰ ਭਗਵੰਤ ਸਿੰਘ ਮਾਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਦੀ ਸਾਡੀ ਅਪੀਲ ਸੁਣ ਕੇ ਇੱਥੇ ਪ੍ਰਦੀਪ ਡਾਕਟਰ ਨੂੰ ਲਿਆਂਦਾ ਜਾਵੇ, ਇੱਥੇ ਸਾਰੇ ਸਟਾਫ ਦੀ ਪੂਰੀ ਇਨਕੁਆਇਰੀ ਕਰਾਈ ਜਾਵੇ ਸੀਐਮ ਸਾਹਿਬ ਤੋਂ, ਤੇ ਨਹੀਂ ਅਸੀਂ ਬਾਦਲ ਰੋਡ ਤੇ ਧਰਨਾ ਲਾਵਾਂਗੇ ਇੱਕ ਦੋ ਦਿਨਾਂ 'ਚ।
ਸੋ ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਡਾਕਟਰ ਪ੍ਰਦੀਪ ਬਾਂਸਲ ਦੀ ਦੁਬਾਰਾ ਇਸ ਹਸਪਤਾਲ ਦੇ ਵਿੱਚ ਪੋਸਟਿੰਗ ਕੀਤੀ ਜਾਵੇ ਤਾਂ ਜੋ ਕਿ ਅਸੀਂ ਆਪਣਾ ਇਲਾਜ ਸਮੇਂ ਸਿਰ ਸਹੀ ਤਰੀਕੇ ਨਾਲ ਕਰਵਾ ਸਕੀਏ। ਤੇ ਇਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਵੀ ਮੰਗ ਕੀਤੀ ਹੈ ਕਿ ਡਾਕਟਰ ਪ੍ਰਦੀਪ ਦੀ ਤਾਇਨਾਤੀ ਦੁਬਾਰਾ ਇਸ ਹਸਪਤਾਲ ਦੇ ਵਿੱਚ ਕੀਤੀ ਜਾਵੇ।